ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਅੱਜ ਅਸੀਂ ਚੱਲੇ ਆਂ ਜੀ ਮੇਰੀ ਭੈਣ ਕੋਲੇ ਸਾਉਣ ਦਾ ਸੰਧਾਰਾ ਦੇਣ, ਤੇ ਚਲੋ ਆਪਾਂ ਅ, ਖਰੀਦਦੇ ਆਂ ਸਾਰਾ ਸਮਾਨ ਬਾਈ ਜਿੰਮੀ ਤੋਂ, ਮੌੜ ਤੋਂ, ਤੇ ਉਸ ਤੋਂ ਬਾਅਦ ਫਿਰ ਬਠਿੰਡੇ ਵਿੱਚ ਦੀ ਹੋ ਕੇ ਜਾਵਾਂਗੇ ਪਿੰਡ ਕਿਲੀ ਨਿਹਾਲ ਸਿੰਘ ਵਾਲੀ। ਤੇ ਆਓ ਚੱਲੀਏ ਜੀ। ਲਓ ਜੀ, ਹੁਣ ਆਪਾਂ ਘਰੋਂ ਨਿਕਲ ਕੇ ਸਿੱਧਾ ਬੈਠ ਗਏ ਗੱਡੀ ਦੇ ਵਿੱਚ। ਗੱਡੀ ਸਿੱਧੀ ਜਾ ਕੇ ਲਿਜਾ ਕੇ ਲਾਤੀ ਨਰਸੀ ਰਾਮ ਕੇ ਪੈਟਰੋਲ ਪੰਪ ਤੇ। ਬਹੁਤ ਪੁਰਾਣਾ ਪੈਟਰੋਲ ਪੰਪ ਆ। ਨਿੱਕੇ ਨਿੱਕੇ ਹੁੰਦੇ ਪਾਪੇ ਹੋਰਾਂ ਨਾਲ ਆਉਂਦੇ ਹੁੰਦੇ ਸੀ, ਨਰਮੇ ਦੀਆਂ ਟਰਾਲੀਆਂ ਲੈ ਕੇ ਆਉਂਦੇ ਤੇ ਉਦੋਂ ਪੰਦਰਾਂ ਸੋਲਾਂ ਸੌ ਦਾ ਢੋਲ ਭਰ ਜਾਂਦਾ ਸੀ। ਤੇ ਆਹ ਪੰਪ ਤੋਂ ਹੀ ਤੇਲ ਪੱਕੇ ਪਾਉਂਦੇ। ਹੁਣ ਵੀ ਵੱਡੇ ਵੱਡੇ ਟਰਾਂਸਪੋਰਟਰ ਇਹ ਪੰਪ ਤੋਂ ਤੇਲ ਪਾਉਂਦੇ, ਚੌਵੀ ਘੰਟੇ ਪੰਪ ਖੁੱਲ੍ਹਾ ਹੁੰਦਾ। ਲਓ ਜੀ, ਹੁਣ ਗੱਡੀ ਖਿੱਚਦੀ ਆਪਾਂ ਮੌੜ ਵੱਲ, ਤੇ ਢਿੱਡ ਵੱਲ ਨਾ ਦੇਖੋ, ਢਿੱਡ ਤਾਂ ਇੱਕ ਤਰੀਕ ਤੋਂ ਸ਼ੁਰੂ ਕਰ ਦੇਣੀ ਹੈ ਪ੍ਰੈਕਟਿਸ, ਇੱਕ ਮਹੀਨੇ ਦੇ ਵਿੱਚ ਤੁਹਾਨੂੰ ਦਿਖਾ ਦੇਣਾ ਵੀ ਢਿੱਡ ਤਾਂ ਹੈ ਹੀ ਨਹੀਂਗਾ। ਲਓ ਜੀ, ਪਹੁੰਚ ਗਏ ਮੌੜ ਮੰਡੀ। ਲਓ ਜੀ, ਆਪਾਂ ਪਹੁੰਚ ਗਏ ਜੀ ਮੌੜ ਮੰਡੀ, ਜਨਤਾ ਡੇਅਰੀ ਵਾਲੇ ਵੀਰ ਕੋਲੇ, ਜਿੰਮੀ ਕੋਲੇ। ਇਹ ਜਿੰਮੀ ਆ, ਬਿਸਕੁਟ ਦੇਸੀ ਘਿਓ ਦੇ ਤਿਆਰ ਕਰਕੇ ਇਸ ਤਰ੍ਹਾਂ ਦੇ ਪੀਪਿਆਂ ਫੁੱਲ ਫੁੱਲ ਬੰਨ੍ਹ ਕੇ ਇਹਨੂੰ ਵਿਰਸਾ ਕਰੋ। ਇਹਨੇ ਯਾਰ ਰਿ- ਅਹ ਰਿਸ਼ਤੇ ਬਚ- ਬਚਾਉਣ ਦੇ ਵਿੱਚ ਇਹਦਾ ਬਹੁਤ ਵੱਡਾ ਯੋਗਦਾਨ ਹੈ। ਅੱਜ ਕੱਲ੍ਹ ਲੋਕਾਂ ਕੋਲ ਪੈਸੇ ਹੈਗੇ, ਟਾਈਮ ਹੈ ਨਹੀਂ, ਬਿਸਕੁਟਾਂ ਦੀਆਂ ਲਾਈਨਾਂ ਲੱਗਦੀਆਂ, ਕੌਣ ਬੈਠੇ ਉੱਥੇ? ਮੰਨ ਲਓ ਸਾਡੇ ਵਾਲਾ ਕੌਣ ਬੈਠੂਗਾ? ਠੀਕ ਹੈ, ਲਾਈਨਾਂ ਲੱਗਦੀਆਂ ਤੜਕੇ ਅੱਜ ਕੱਲ੍ਹ ਲੋਕ ਹਨਾ, ਤੇ ਇਹ ਆਪੇ ਬਿਸਕੁਟ ਕੱਢ ਕੇ ਪੀ- ਫਿਰ ਪੀਪਾ ਨਹੀਂ ਮਿਲਦਾ। ਅੱਜ ਕੱਲ੍ਹ ਘਰਾਂ 'ਚ ਪੀਪੇ ਹੈ ਨਹੀਂ, ਕਿੱਥੋਂ ਖਰੀਦੋਗੇ? ਪੀਪੇ ਦੇ ਵਿੱਚ ਪੈਕ ਕਰਕੇ ਜੇ ਕਿਸੇ ਨੇ ਵਿੱਚ ਸ਼ਗਨ ਪਾਉਣਾ, ਕੋਈ ਪੈਸੇ ਪਾਉਣਾ, ਉਹਨੇ ਪੈਸੇ ਪੈਸੇ ਪਾ ਕੇ ਇਸ ਤਰ੍ਹਾਂ ਪੈਕ ਕਰ ਦਿੰਦਾ। ਤੇ ਇਹ ਬਾਈ ਫੌਰਨ ਭੇਜ ਦਿਓ, ਕਿਤੇ ਮਰਜ਼ੀ ਭੇਜ ਦਿਓ। ਇਹਦਾ ਨੰਬਰ ਹੈ, ਆਹ ਦੇਖਣ ਲਿਖਿਆ ਬਾਈ Mann Bathinde aala, ਵਿੱਚ ਸਾਰਾ ਕੁਝ ਪਾ ਕੇ ਪੈਕ ਕਰਤਾ ਤੇ ਆਪਾਂ ਲੈ ਕੇ ਚੱਲੇ। ਆਹ ਇਹਦਾ ਨੰਬਰ ਚੱਲਦਾ, ਜੇ ਕਿਸੇ ਨੂੰ ਚਾਹੀਦਾ ਤੁਰੇ ਜਾਂਦੇ ਲੈ ਕੇ ਜਾ ਕੇ ਫੜਾਇਓ ਬਾਈ, ਐਵੇਂ ਲਾਈਨਾਂ ਲੂਣਾਂ 'ਚ ਬੈਠਣ ਦੀ ਲੋੜ ਨਹੀਂ। ਤੇ ਇਹ ਬੰਦੇ ਨੇ ਵਿਰਸਾ ਵੀ ਸਾਂਭਿਆ ਲ- ਤੇ ਮੈਨੂੰ ਕੁੱਲ ਮਿਲਾ ਕੇ ਇਹਦਾ ਕੰਮ ਘੈਂਟ ਲੱਗਿਆ। ਆਹ ਚੱਕੋ ਜੀ, ਆਪਾਂ ਜਿੰਮੀ ਨੂੰ ਪੈਸੇ ਦਿੱਤੇ ਜਿੰਨੇ ਬਣਦੇ ਸੀ, ਤੇ ਆਪਾਂ ਨੂੰ ਥੋੜ੍ਹਾ ਜਿਹਾ ਰਿਆਇਤ ਵੀ ਕੀਤਾ ਬਾਈ ਨੇ, ਤੇ ਸਮਾਨ ਚੱਕਿਆ ਤੇ ਗੱਡੀ ਦੇ ਵਿੱਚ ਰੱਖਿਆ। ਜਿੰਮੀ ਬਾਈ ਨੇ ਡੈਰੀ ਦੇ ਨਾਲ ਨਾਲ ਹੁਣ ਇੱਕ ਕੋਰੀਅਰ ਦਾ ਕੰਮ ਸ਼ੁਰੂ ਕੀਤਾ, ਉਹ ਵੀ ਤੁਸੀਂ ਆਹ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਕਿਸੇ ਨੇ ਬਾਹਰ ਸਮਾਨ ਭੇਜਣਾ, ਆਹ ਦੁਕਾਨ ਆ ਬਾਈ, ਸਾਹਮੋ ਸਾਹਮਣੇ ਦੁਕਾਨਾਂ ਨੇ ਬੱਸ ਸਟੈਂਡ ਦੇ ਕੋਲੇ। ਆਹ ਨੰਬਰ 'ਤੇ ਸੰਪਰਕ ਕਰ ਲਿਓ, ਜਿੰਮੀ ਦਾ ਨੰਬਰ ਹੈ ਇਹ। ਕੋਈ ਵੀ ਸਮਾਨ ਬਾਹਰ ਭੇਜਣਾ ਜ਼ਿੰਮੇਵਾਰੀ ਵਾਲੀ ਗੱਲ ਹੈ। ਤੇ ਆਹ ਚੱਕੋ ਜੀ, ਮੌੜਾਂ ਤੋਂ ਸਿੱਧੀ ਕਰਤੀ ਗੱਡੀ ਬਠਿੰਡੇ ਵੱਲ ਨੂੰ। ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ ਤੇ ਬਠਿੰਡੇ ਪਹੁੰਚ ਗਏ। ਬੱਸ ਸਟੈਂਡ ਕੋਲੇ ਬੱਤੀਆਂ ਹੋ ਗਈਆਂ। ਇਸ ਬਠਿੰਡੇ ਦੇ ਬੱਸ ਸਟੈਂਡ ਨਾਲ ਬਹੁਤ ਲੋਕਾਂ ਦੀਆਂ ਯਾਦਾਂ ਜੁੜੀਆਂ ਹੋਣਗੀਆਂ। ਕਮੈਂਟ ਕਰੋ ਕਿਹਨੇ ਕਿਹਦੀਆਂ ਇਸ ਬੱਸ ਸਟੈਂਡ ਨਾਲ ਯਾਦਾਂ ਜੁੜੀਆਂ ਨੇ। ਇਹ ਹੈ ਜੀ ਤੋਸ਼ਾ। ਤੋਸ਼ਾ ਇਹ ਬਾਰਡਰ ਏਰੀਆ ਜਿਵੇਂ ਫਾਜ਼ਿਲਕਾ ਦੀ ਮਠਿਆਈ ਹੈ ਤੋਸ਼ਾ, ਬਹੁਤ ਸਵਾਦ ਆ। ਅਹ ਫਾਜ਼ਿਲਕਾ ਕਦੇ ਜਾਮੋ ਤਾਂ ਉੱਥੇ ਇੱਕ ਪਾਕ ਪੱਠੀਆਂ ਦੀ ਹੱਟੀ ਆ, ਬਹੁਤ ਮਸ਼ਹੂਰ ਤੋਸ਼ਾ ਉਹਨਾਂ ਦਾ, ਇੰਨਾ ਸਵਾਦ ਦਾ ਟੇਸਟ ਹੀ ਅਲੱਗ ਹੈ। ਤੇ ਇਹ ਆਪਾਂ ਡੱਬਾ ਲੈ ਕੇ ਚੱਲੇ ਆ। ਮਠਿਆਈ ਖਰੀਦਣ ਤੋਂ ਬਾਅਦ ਸਿੱਧਾ ਪਹੁੰਚੇ ਆਪਾਂ ਨਹਿਰ ਤੇ। ਨਹਿਰ ਤੇ ਤੁਹਾਨੂੰ ਪਤਾ ਫਲਾਂ ਵਾਲੇ ਹੁੰਦੇ, ਇੱਥੋਂ ਫਰੂਟ ਫਰਾਟ ਲੈ ਕੇ ਗੱਡੀ ਦੇ ਵਿੱਚ ਰੱਖ ਕੇ ਤੇ ਚੱਲ ਪਏ ਜੀ ਅਸੀਂ। ਆ ਇੱਥੋਂ ਪਾਟ ਗਈ ਮੁਕਤਸਰ ਵੱਲ ਨੂੰ ਸੜਕ, ਆ ਹਾਈਟੈਕ ਆ ਗਿਆ ਤੇ ਸਾਹਮਣੇ ਆਹ ਰੋਡ ਜਾਂਦਾ ਮੁਕਤਸਰ ਨੂੰ, ਦੂਜਾ ਜਾਂਦਾ ਸੀ ਮਲੋਟ ਨੂੰ। ਤੇ ਮੁਕਤਸਰ ਨੂੰ ਮੁਕਤਸਰ ਵਾਲੇ ਰੋਡ ਤੇ ਜਾ ਕੇ ਪਿੰਡ ਆ ਗਿਆ ਕਿਲੀ ਨਿਹਾਲ ਸਿੰਘ ਵਾਲਾ। ਉਹਨਾਂ ਦੇ ਮੁੜ ਗਏ ਜੀ ਅਸੀਂ ਘਰ ਨੂੰ। ਤੇ ਘਰੇ ਪਹੁੰਚੇ, ਭੈਣ ਦੇ ਪੈਰੀਂ ਹੱਥ ਲਾਏ, ਪ੍ਰਾਹੁਣਾ ਸਾਹਿਬ ਵੀ ਘਰੇ ਸੀ ਅੱਜ, ਕੁਦਰਤੀ ਮਿਲੇ।
ਤੇ ਬਹੁਤ ਖੁਸ਼ ਹੋਈ ਭੈਣ ਮੇਰੀ। ਤੇ ਉਹ ਤੋਂ ਬਾਅਦ ਭਾਈ ਸਾਰਾ ਸਮਾਨ ਕੱਢਿਆ। ਤੁਹਾਨੂੰ ਪਤਾ ਐ ਇੱਕ ਪਿਆਰ ਹੁੰਦਾ ਹਨਾ, ਭੈਣਾਂ ਖੁਸ਼ ਹੋ ਜਾਂਦੀਆਂ ਜਦੋਂ ਭਰਾ ਚਾਹੇ ਦਸ ਰੁਪਏ ਦੀ ਚੀਜ਼ ਕੇਲੇ ਲੈ ਕੇ ਆਉਂਦਾ, ਚਾਹੇ ਕੁਛ ਵੀ ਹੈ ਨਾ। ਤੇ ਅੰਦਰ ਬੈਠੇ ਗੱਲਾਂ ਬਾਤਾਂ ਕਰੀਆਂ ਹੋਰ, ਜਿਵੇਂ ਰਿਸ਼ਤੇਦਾਰ ਕਰਦੇ ਹੁੰਦੇ, ਹੋਰ ਬਾਈ ਠੀਕ ਠਾਕ ਹੈ, ਚੌਲ ਝੋਨਾ ਠੀਕ ਠਾਕ ਹੈ, ਸਾਰਾ ਕੁਝ ਓਕੇ ਰਿਪੋਰਟ। ਤੇ ਚਾਹ ਚੂਹ ਪੀਤੀ ਤੇ ਮੇਰੀ ਭੈਣ ਨੂੰ ਆਖਿਆ, ਲੈ ਭੈਣੇ ਖੋਲ। ਭੈਣ ਨੇ ਡੱਬਾ ਖੋਲ੍ਹਿਆ ਤੇ ਵਿੱਚੋਂ ਨਿਕਲਿਆ ਪੀਪਾ। ਤੇ ਪੀਪਾ ਦੇਖ ਕੇ ਕਹਿੰਦੀ, ਜਮਾਂ ਪਿਛਲੇ ਸਾਲ ਵਾਲੇ ਨਾਲ ਦਾ ਹੀ ਹੈ ਪੀਪਾ। ਤੇ ਕਹਿੰਦੀ, ਅਸੀਂ ਇੰਨੇ ਕੀ ਕਰਨੇ, ਪਿਛਲੇ ਸਾਲ ਵਾਲਾ ਤੁਸੀਂ ਲੈ ਜਾਓ। ਮੈਂ ਕਿਹਾ, ਚਲੋ ਰੱਖ ਦਿਓ ਗੱਡੀ 'ਚ। ਉਹਨਾਂ ਨੇ ਪਿਛਲੇ ਸਾਲ ਵਾਲਾ ਇਹ ਪੀਪਾ ਗੱਡੀ 'ਚ ਰੱਖਤਾ ਤੇ ਪੀਪਾ ਕੱਢਿਆ ਬਾਹਰ। ਜਿੰਮੀ ਨੇ ਪਤੰਦਰ ਨੇ ਇਹੋ ਜਿਹਾ ਭੈੜਾ ਲੌਕ ਲਾਇਆ, ਜੇ ਦੇਖੀਏ ਤਾਂ ਕੁਛ ਵੀ ਨਹੀਂ ਤੇ ਜੇ ਦੇਖੀਏ ਛੇਤੀ ਛੇਤੀ ਖੁੱਲਦਾ ਵੀ ਨਹੀਂ। ਮੇਰੀ ਭੈਣ ਤੋਂ ਛੇਤੀ ਛੇਤੀ ਉੱਤੋਂ ਪੈਕ ਕਰਿਆ ਹੋਇਆ ਪਾੜਤਾ ਤੇ ਮੇਰੀ ਭੈਣ ਤੋਂ ਖੁੱਲਿਆ ਨਹੀਂ ਇਹ, ਟੇਢਾ ਵਿੰਗਾ ਕੁੰਡਾ ਜਿਹਾ ਪਤਾ ਨਹੀਂ ਕਿਵੇਂ ਫਸਾਇਆ ਉਹਨੇ। ਫਿਰ ਮੈਂ ਖੋਲ੍ਹਿਆ ਤੇ ਆਹ ਲਓ ਜੀ, ਨਹੀਂ ਖੁੱਲਿਆ, ਨਹੀਂ ਖੁੱਲਿਆ, ਫਸ ਗਿਆ। ਮੈਂ ਕਿਹਾ ਉਰੇ ਫੜਾ ਭੈਣੇ, ਮੈਂ ਖੋਲ੍ਹਾਂ। ਤੇ ਤੇ ਆਹ ਚੱਕੋ ਜੀ, ਮੈਂ ਖੋਲ੍ਹਤਾ। ਤੇ ਜਿੰਮੀ ਨੂੰ ਕਹਿ ਕੇ ਮੈਂ ਵਿੱਚ ਸ਼ਗਨ ਪਵਾਇਆ ਹੋਇਆ ਸੀਗਾ, ਆ ਲਿਫਾਫਾ ਕੱਢਿਆ, ਭੈਣ ਮੇਰੀ ਖੁਸ਼ ਹੋ ਗਈ। ਤੇ ਮੈਂ ਕਿਹਾ, ਦੇਖੀ ਭੈਣੇ ਖੋਲ੍ਹ ਕੇ ਵਿੱਚੋਂ ਕੀ ਨਿਕਲਦਾ। ਤੇ ਵਿੱਚੋਂ ਨਿਕਲਿਆ ਹਜ਼ਾਰ ਰੁਪਈਆ ਸ਼ਗਨ। ਖੁਸ਼ ਹੋ ਗਈ ਪੂਰੀ। ਤੇ ਉਦੋਂ ਆਪਦਾ ਦਿਲ ਵੀ ਬਾਗੋ ਬਾਗ ਹੋ ਗਿਆ ਜਦੋਂ ਹਨਾ ਭੈਣ ਭਰਾ ਕੋਈ ਖੁਸ਼ ਹੁੰਦਾ। ਬਸ ਗੱਲਾਂ ਸਾਰੀਆਂ ਪਿਆਰ ਦੀਆਂ, ਮੋਹ ਦੀਆਂ ਤੰਦਾਂ ਨੇ, ਹੋਰ ਕੁਛ ਨਹੀਂ ਇੱਥੋਂ ਲੈ ਜਾਣਾ ਹਨਾ। ਤੇ ਕੋਈ ਕਿਸੇ ਦਾ ਭੁੱਖਾ ਨਹੀਂ, ਕੋਈ ਕਿਸੇ ਨੂੰ ਦੇ ਨਹੀਂ ਸਕਦਾ। ਤੇ ਲਾਸਟ ਤੇ ਤੁਰਨ ਵੇਲੇ ਉਹੀ ਜਿਹੜੇ ਆਪਾਂ ਰਿਸ਼ਤੇਦਾਰ ਗੱਲਾਂ ਕਰਦੇ ਹੁੰਦੇ ਹਾਂ, ਬਾਈ ਤੁਸੀਂ ਵੀ ਆਇਓ ਹਨਾ, ਐਂ ਕਰਿਓ, ਜਿਵੇਂ ਉਹ ਮੂਹਰੋਂ ਅਗਲਾ ਕਹਿੰਦਾ ਬਾਈ ਮੀਂਹ ਮੂੰਹ ਪੈਣ ਦੇ ਫੇਰ ਆਵਾਂਗੇ ਹਨਾ। ਐਂ ਜੇ ਗੱਲਾਂ ਬਾਤਾਂ ਜਿਹੀਆਂ ਕਰਕੇ ਤੇ ਅਸੀਂ ਭਾਈ ਤੁਰ ਪਏ ਵਾਪਸ। Okay bye.